ਸਵਾਗਤ ਕਰਦਾ ਜੀ ਅੱਜ ਦੀ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਪੱਗਾਂ ਦਾ ਟ੍ਰੈਂਡ ਜਿਹਨੇ ਕੀਤਾ ਸੀ, ਜਿਹਦੀ ਕਿ ਪੱਗ ਬਹੁਤ ਪਸੰਦ ਕੀਤੀ ਗਈ ਸੀ, Inderjit Nikku. ਪੱਗ ਦੀ ਪਹਿਚਾਣ, ਵੱਖਰੀ ਪੱਗ ਦੀ ਪਹਿਚਾਣ ਇਸ ਸਿੰਗਰ ਨੇ ਕੀਤੀ ਸੀ। ਬਹੁਤ ਸਾਰੇ ਸਿੰਗਰ ਇਹ ਇਹਨਾਂ ਨੂੰ ਵੇਖ ਕੇ ਫਿਰ ਪੱਗ ਬੰਨਣ ਸ਼ੁਰੂ ਕੀਤੀ ਸੀ ਤੇ ਅੱਜ ਉਹਨਾਂ ਦੀ ਐਲਬਮ ਦਾ ਰਿਵਿਊ ਕਰਨਾ, ਸੱਜਣਾ ਦਾ ਪਿੰਡ ਲੰਘ ਕੇ। ਇਹ ਐਲਬਮ ਦਾ ਅੱਜ ਆਪਾਂ ਰਿਵਿਊ ਕਰਨਾ ਤੇ ਤੁਸੀਂ ਕੈਸਟ ਦੇਖ ਸਕਦੇ ਹੋ, ਸੱਜਣਾ ਦਾ ਪਿੰਡ ਲੰਘ ਕੇ Inderjit Nikku ਦੀ ਕੈਸਟ ਹੈ। ਸੈਡ ਸੌਂਗਾਂ ਦੇ ਦੌਰ ਦੇ ਵਿੱਚ Inderjit Nikku ਨੇ ਵੀ ਹਾਜ਼ਰੀ ਲਾਈ ਸੀ ਸੈਡ ਸੌਂਗਾਂ ਦੀ ਤੇ ਵਾਕਿਆ ਹੀ ਉਹਨਾਂ ਨੂੰ ਕਾਮਯਾਬੀ ਵੀ ਮਿਲੀ ਸੀ। ਬਹੁਤ ਸੋਹਣੇ ਗੀਤ ਸਨ ਇਸ ਐਲਬਮ ਦੇ। ਸੱਜਣਾ ਦਾ ਪਿੰਡ ਲੰਘ ਕੇ, ਸਾਥੋਂ ਪੈਰ ਨਾ ਪੁੱਟਿਆ ਜਾਵੇ, ਬਹੁਤ ਸੋਹਣਾ Song ਸੀ, ਬਹੁਤ ਸੁਣਿਆ। ਸਕੂਲ ਦੇ ਵਿੱਚ ਪੜ੍ਹਦੇ ਸੀਗੇ ਉਦੋਂ, ਹੈ ਨਾ, ਅਤੇ ਮੇਰੇ ਵੱਡੇ ਭਰਾ ਨੇ ਇਹ ਐਲਬਮ ਖਰੀਦ ਕੇ ਲਿਆਂਦੀ ਸੀ ਅਤੇ ਬੜੀ ਸੁਣੀ। ਅਤੇ ਇਹ ਤੁਸੀਂ ਦੇਖ ਸਕਦੇ ਹੋ ਕਵਰ, ਕਵਰ ਵੀ ਕਮਾਲ ਦੇ ਕਮਾਲ ਦੇ ਕਵਰ ਹੁੰਦੇ ਸੀਗੇ। ਅਤੇ ਇੱਕ ਇਸ ਐਲਬਮ ਦਾ ਕਮਾਲ ਦਾ ਕਵਰ ਹੈ ਅਤੇ ਇੱਕ ਹਾਏ ਸਾਡੀ ਜਾਨ ਨਿਕਲੇ ਉਹਦਾ ਕਮਾਲ ਆ ਦਾ ਕਵਰ ਆ। ਇੱਕ ਮੁੰਡੇ ਚੁੰਮ ਚੁੰਮ ਸੁੱਟਦੇ ਰੁਮਾਲ, ਉਸ ਐਲਬਮ ਦਾ ਵੀ ਕਵਰ ਬਹੁਤ ਕਮਾਲ ਦਾ। ਅਤੇ ਤੁਸੀਂ ਐਲਬਮ ਦੇਖ ਸਕਦੇ ਹੋ, ਬਹੁਤ ਪਿਆਰੀ ਐਲਬਮ ਆ। ਅਤੇ ਇਸ ਐਲਬਮ ਦੇ ਵਿੱਚ ਟੋਟਲ ਅੱਠ ਗੀਤ ਰੱਖੇ ਗਏ ਸਨ ਅਤੇ ਫਾਈਨ ਟਾਊਨ ਵੱਲੋਂ ਇਹ ਐਲਬਮ ਜਿਹੜੀ ਆ ਰਿਲੀਜ਼ ਕੀਤੀ ਗਈ ਸੀ ਅਤੇ ਮਿਊਜ਼ਿਕ ਇਹਦਾ ਤੇਜਵਿੰਦ ਕਿੱਟੂ ਨੇ ਦਿੱਤਾ ਸੀਗਾ ਅਤੇ ਰਜਿੰਦਰ ਸਿੰਘ ਨੇ ਇਸ ਐਲਬਮ ਨੂੰ ਪ੍ਰੋਡਿਊਸ ਕੀਤਾ ਸੀ। ਅਤੇ ਐਲਬਮ ਆ ਜਿਹੜੀ ਇਹ ਮੇਰੇ ਖਿਆਲ ਦੇ ਵਿੱਚ ਉਦੋਂ ਰਿਲੀਜ਼ ਹੋਈ ਸੀਗੀ ਦੋ ਹਜ਼ਾਰ ਇੱਕ ਜਾਂ ਦੋ ਦੇ ਵਿੱਚ, ਮੈਨੂੰ ਡੇਟ ਕਨਫਰਮ ਨਹੀਂ ਆ। ਅਤੇ ਜਿਹੜੀ ਗੀਤਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਐਲਬ ਐਲਬਮ ਦੇ ਵਿੱਚ ਮੈਂ ਪਹਿਲਾਂ ਹੀ ਦੱਸ ਚੁੱਕਿਆ ਅੱਠ ਗੀਤ ਰੱਖੇ ਸਨ। ਏ ਸਾਈਡ ਦੇ ਵਿੱਚ ਸੀ ਦਿਲ ਪਹਿਲੀ ਵਾਰੀ ਟੁੱਟਿਆ ਏ, ਵੀ ਦੂਜਾ Song ਸੀ ਸੱਜਣਾ ਦਾ ਪਿੰਡ ਲੰਘ ਕੇ, ਬਲਬੀਰ ਬੋਪਾਰਾਏ ਨੇ ਇਸ ਗੀਤ ਨੂੰ ਲਿਖਿਆ ਸੀ। ਅਤੇ ਤੀਜਾ Song ਸੀ ਪੋਟਾ ਪੋਟਾ ਦੁਖੀ ਵੈਰ ਨੇ, ਬਹੁਤ ਕਮਾਲ ਦਾ ਗੀਤ ਸੀਗਾ, ਬਹੁਤ ਹਿੱਟ ਹੋਇਆ। ਚੌਥਾ ਕਲੀ ਅਤੇ ਬੀ ਸਾਈਡ ਦੇ ਵਿੱਚ ਸੀਗੇ ਕਿਹਦੇ ਦਿਲ ਦੀ ਬਣ ਗਈ ਧੜਕਣ, ਝਾਂਜਰ ਪਤਲੋ ਦੀ, ਸਾਨੂੰ ਪੀਣ ਤੋਂ ਰੋਕੀ ਨਾ, ਨਾ ਝਿੜਕੀ ਮੁਟਿਆਰੇ। ਇਹ ਗੀਤ ਸਨ ਇਸ ਐਲਬਮ ਦੇ ਵਿੱਚ। ਅਤੇ ਐਲਬਮ ਦੇ ਵਿੱਚ ਸੱਜਣਾ ਦਾ ਪਿੰਡ ਲੰਘ ਕੇ ਗੀਤ ਜਿਹੜਾ ਬਹੁਤ ਹਿੱਟ ਹੋਇਆ ਸੀ ਅਤੇ ਦੂਜਾ ਗੀਤ ਸੀਗਾ ਜਿਹੜਾ ਬਹੁਤ ਹਿੱਟ ਹੋਇਆ ਸੀ ਉਹ ਸੀ ਪੋਟਾ ਪੋਟਾ ਦੁਖੀ ਵੇਰ ਨੇ। ਅਤੇ ਇਹ ਸੀ ਅੱਜ ਦੀ ਵੀਡੀਓ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਧੰਨਵਾਦ।